ਤੋ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ ਤੁਸੀਂ ਇੱਥੇ ਪਹੁੰਚੇ ਹੋ ਯੂ ਬਚਾਓ ਮੋਰਚੇ ਵੱਲੋਂ ਜੀ ਆਇਆਂ ਨੂੰ ਆ ਸਾਰਿਆਂ ਨੂੰ ਜੀ 2 ਤਰੀਕ ਤੋਂ ਯੂ ਬਚਾਓ ਮੋਰਚਾ ਇੱਥੇ ਧਰਨੇ ਤੇ ਹੈ ਜੀ 10 ਨਵੰਬਰ ਨੂੰ ਇੱਕ ਆਪਾਂ ਵੱਡੀ ਕਾਲ ਦਿੱਤੀ ਸੀ ਜਿਸ ਤੋਂ ਪਹਿਲਾਂ ਹਾਲਾਂਕਿ ਇਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਜਿਹਦੇ ਤੋਂ ਧਰਨਾ ਸ਼ੁਰੂ ਹੋਇਆ ਸੀ ਉਹ ਵਿਦਰੋ ਕਰ ਲਿਆ ਸੀ ਪਰ ਸੈਨੇਟ ਚੋਣਾਂ ਦਾ ਜਿਹੜਾ ਐਲਾਨ 99 ਮੈਂਬਰੀ ਸੈਨੇਟ ਦਾ ਜਿਹੜਾ ਐਲਾਨ ਉਹ ਨਹੀਂ ਕੀਤਾ ਸੀ ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ ਹਰਿਆਣੇ ਦੀਆਂ ਤੇ ਹੋਰ ਆਸ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ ਇੱਥੇ ਭਰਮਾ ਇਕੱਠ ਹੋਇਆ ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ باوجود ਉਹਦੇ ਲੋਕ ਦਾਖਲ ਹੋਏ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ ਅਸੀਂ ਸਟੇਜ ਦੀਆਂ ਕਾਰਵਾਈਆਂ ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ ਉਹਦੇ ਚ ਸਟੇਜ ਚਲਾਉਣ ਚ ਕੁਝ ਮਤਲਬ ਸਾਡੇ ਪੱਖ ਤੋਂ ਕਤਾਈਆਂ ਵੀ ਰਹੀਆਂ ਘਾਟਾਂ ਵੀ ਰਹੀਆਂ ਜਿਹਦੇ ਕਰਕੇ ਬਹੁਤ ਸਾਰੇ ਬਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦੇਣ ਚ ਅਸੀਂ ਸਮਰੱਥ ਰਹੇ ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ ਉਹਨਾਂ ਜਥੇਬੰਦੀਆਂ ਨੂੰ ਮਾਫੀ ਵੀ ਚਾਹੁੰਦੇ ਆ ਤੇ ਦੱਸਣਾ ਵੀ ਚਾਹੁੰਦੇ ਆ ਕਿ ਅਗਲੀ ਵਾਰ ਤੋਂ ਅਸੀਂ ਇਹ ਚ ਹਰ ਕਿਸਮ ਦਾ ਜੋ ਸੁਧਾਰ ਆ ਜੋ ਮੌਮਕਨ ਸੁਧਾਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ ਉਹਨਾਂ ਨੇ ਲਾਠੀ ਚਾਰਜ ਵੀ ਝੱਲੇ ਆ 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ ਉਹਨਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਮਤਲਬ ਐਸਕੇਐਮ ਤੋਂ ਉਹਨਾਂ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ ਸੰਯੁਕਤ ਕਿਸਾਨ ਮੋਰਚਾ ਤੋਂ ਜਿਨ੍ਹਾਂ ਨੂੰ ਅਸੀਂ ਸਮਾਂ ਦੇਣ ਵਿੱਚ ਸਮਰੱਥ ਰਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ ਡਟੀਐਫਾ ਨੌਜਵਾਨ ਪਰ ਸਭਾ ਇਸਤਰੀ ਜਾਗਰਤੀ ਮੰਚਾ ਇਹਨਾਂ ਦੇ ਨਾਲ-ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਉਸ ਤੋਂ ਬਾਅਦ ਰਹੀ ਗੱਲ ਜਿਹੜੀ ਅਗਲੇ ਪ੍ਰੋਗਰਾਮ ਦੀ ਹੈ ਜੀ ਉਸ ਤੋਂ ਪਹਿਲਾਂ ਸਾਡੀਆਂ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਮੀਟਿੰਗਾਂ ਵਾਈਸ ਚਾਂਸਲਰ ਨਾਲ ਨਿਰੰਤਰ ਹੋ ਰਹੀਆਂ ਨੇ ਜੀ ਉਹਨਾਂ ਕੋਲ ਇੱਕ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪ੍ਰੋਫੈਸਰ ਰਾਵਲ ਦੀ ਚੇਅਰਮੈਨਸ਼ਿਪ 'ਚ ਬਣਾਈ ਗਈ ਹੈ ਜੋ ਸਾਡੇ ਨਾਲ ਰਾਬਤਾ ਰੱਖ ਰਹੀ ਹੈ। ਉਹਨਾਂ ਨੂੰ ਅਸੀਂ ਕੁਝ ਮੰਗਾ ਜੋ ਇੱਥੇ ਲੋਕਲ ਮਸਲੇ ਨਾਲ ਲੈ ਕੇ ਕਹੀਆਂ ਸੀ ਉਹਨਾਂ ਤੇ ਉਹਨਾਂ ਨੇ ਹਾਂ ਪੱਖੀ ਹੰਗਾਰਾ ਸਾਨੂੰ ਦਿੱਤਾ ਤੇ ਜਿਵੇਂ ਕਿ ਮਤਲਬ ਜਿਹੜੇ ਪਿਛਲੇ ਕੇਸ ਸੀਗੇ ਪਿਛਲੇ ਸੈਨੇਟ ਵਾਲੇ ਧਰਨੇ ਵਾਲੇ ਉਹਨਾਂ ਨੇ ਵਿਡਰੋ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੀ ਆ ਤੇ ਉਹਦੇ ਨਾਲ ਹੀ ਇੱਕ ਸਿਵਲ ਸੂਟ ਉਹਨਾਂ ਨੇ ਜਥੇਬੰਦੀਆਂ ਦੇ ਉਲਟ ਪਾਇਆ ਹੋਇਆ ਸੀ ਉਹ ਵਿਡਰੋ ਕਰਿਆ। ਤੁਡੇ ਸਾਰਿਆਂ ਦੇ ਯਾਦ ਹੋਊਗਾ ਇੱਕ ਮੰਗ ਇਹ ਵੀ ਸੀਗੀ ਕਿ ਇੱਥੇ ਇੱਕ ਬੈਟਿੰਗ ਕਮੇਟੀ ਬਣਾਈ ਗਈ ਸੀ ਕਿ ਕਿਹੜੇ ਬਲਾਰੇ ਪੀਯੂ ਚ ਬੋਲ ਸਕਦੇ ਨੇ ਉਹ ਕਮੇਟੀ ਸਕ੍ਰੈਪ ਕੀਤੀ ਗਈ ਆ ਪੀਯੂਸੀਐਸਸੀ ਜਿਹੜੀ ਕਾਉਂਸਲ ਆ ਜੀ ਉਹਦੇ ਵਾਸਤੇ ਸਵਿਧਾਨ ਤੇ ਕੈਸਓਪੀ ਬਣਾਈ ਗਈ ਸੀ ਉਹ ਉਹਨਾਂ ਨੇ ਨਵੇਂ ਸਿਰੇ ਤੋਂ ਰਿਵਿਊ ਕਰਕੇ ਵਿਦਿਆਰਥੀ ਜਥੇਬੰਦੀਆਂ ਤੇ ਕਾਉਂਸਲ ਮੈਂਬਰਾਂ ਦੀ ਭਾਗੀਦਾਰੀ ਨਾਲ ਨਵੇਂ ਸਿਰੇ ਤੋਂ ਰਿਵਿਊ ਕਰਨ ਦਾ ਫੈਸਲਾ ਕੀਤਾ ਜੀ ਨਾਲ ਦੀ ਨਾਲ ਇਹ ਵੀ ਮੰਨਿਆ ਕਿ ਵਾਈਸ ਚਾਂਸਲਰ ਜਦੋਂ ਤੱਕ ਅਗਲੀ ਸੈਨੇਟ ਨਹੀਂ ਆ ਜਾਂਦੀ ਉਦੋਂ ਤੱਕ ਸਿਰਫ ਰੂਟੀਨ ਫੰਕਸ਼ਨਿੰਗ ਰਹੂਗੀ ਕੋਈ ਨਵੇਂ ਜਿਹੜੇ ਫੈਸਲੇ ਨੇ ਉਹ ਨਹੀਂ ਲਏ ਜਾਣ ਇਹ ਤੇ ਉਹਨਾਂ ਨੇ ਪੋਜ਼ਿਟਿਵਲੀ ਹੰਗਾਰਾ ਦਿੱਤਾ ਤੇ ਰੈਜ਼ਰਵੇਸ਼ਨ ਪਾਲਿਸੀ ਵਾਲੇ ਤੇ ਉਹਨਾਂ ਨੇ ਇਹ ਦੱਸਿਆ ਕਿ ਜਿਵੇਂ ਵੀ ਸੈਨੇਟ ਅਪਰੂਵ ਕਰੂਗੀ ਉਵੇਂ ਰੈਜ਼ਰਵੇਸ਼ਨ ਪਾਲਿਸੀ ਆੜੀ ਲੱਗਰੂਗੀ ਇਹਦੇ ਬਾਅਦ ਪਿਛਲੇ ਦਿਨਾਂ 'ਚ ਅਸੀਂ ਉਹਨਾਂ ਤੋਂ ਬਾਰ-ਬਾਰ ਇੱਕੋ ਮੰਗ ਕਰ ਰਹੇ ਹਾਂ ਜੀ ਜਿਹੜੀ ਸਾਡੀ ਕੇਂਦਰੀ ਮੰਗ ਆ ਉਹ ਹੈਗੀ ਆ ਕਿ ਜਿਹੜੀ ਸੈਨੇਟ ਆ 99 ਮੈਂਬਰੀ ਉਹਦਾ ਸ਼ਡਿਊਲ ਜਾਰੀ ਕਰਿਆ ਜਾਵੇ 240 ਦਿਨ ਦਾ ਸਮਾਂ ਉਹਦੇ ਵਾਸਤੇ ਚਾਹੀਦਾ ਹੁੰਦਾ ਤੇ ਉਹ ਸ਼ਡਿਊਲ ਜਾਰੀ ਕਰਨ ਤੱਕ ਮਤਲਬ ਜਿਹੜੀ ਇਹ ਮਤਲਬ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ ਇਸੇ ਲੜੀ 'ਚ ਅਸੀਂ ਪਹਿਲਾਂ ਵੀ ਇਹ ਗੱਲ ਜਾਰੀ ਕਰੀ ਸੀ ਕਿ ਜੇ ਇਸ ਯੂਨੀਵਰਸਿਟੀ ਚ ਸੈਨੇਟ ਜਿਹੜੀ ਆ ਉਹ ਨਹੀਂ ਹੋਊਗੀ ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਤਲਬ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ 18 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ ਜੇ ਉਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ 18 ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨ ਦੇਵਾਂਗੇ ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ ਅਸੀਂ ਉਹ ਹਰੇਕ ਮਿਆਰ ਲਾਵਾਂਗੇ ਅਸੀਂ ਅਪੀਲ ਵੀ ਕਰੀ ਆ ਪੀਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ 7th ਪੇ ਕਮਿਸ਼ਨ ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲਿਆਂ 'ਚ ਚਾਹੇ ਜਦੋਂ ਪਿੱਛੇ ਭਾਰਤ-ਪਾਕਿਸਤਾਨ ਜੰਗਾਲ ਮਾਹੌਲ ਬਣਿਆ ਸੀ ਉਦੋਂ ਵੀ ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ ਤੇ ਸਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਵਾਸਤੇ ਜੋ ਸਭ ਤੋਂ ਅਹਿਮਤ ਰੱਖਦਾ ਮਸਲਾ ਕਿ ਯੂਨੀਵਰਸਿਟੀ ਦਾ ਸਟਰਕਚਰ ਆ ਜਿਹੜਾ ਉਸ ਟੇਕ ਤੇ ਆ ਮਤਲਬ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕਰੇਟਿਕਲੀ ਫੰਕਸ਼ਨ ਕਰਨਾ ਇਸ ਟੇਕ ਤੇ ਆ ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ ਜਿਹੜੇ 18 ਤਰੀਕ ਤੋਂ ਸ਼ੁਰੂ ਹੋ ਰਹੇ ਨੇ ਉਹਨਾਂ ਦਾ ਕਹਿਣਾ ਸੀ ਕਿ 골ਡਨ ਚਾਂਸ ਵਾਲੇ ਬੱਚੇ ਨੇ ਜਿਉਂ ਉਹਨਾਂ ਦਾ ਭਵਿੱਖ दाਤੇ ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸਿਗੇ ਉਹ ਦੁਬਾਰੇ ਲੈਣੇ ਨੇ ਜੀ ਅਸੀਂ ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਨੇ ਹੋ ਤਾਂ ਸਾਡੇ ਵੱਲੋਂ 골ਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ ਉਹਨਾਂ 'ਚ ਕੋਈ ਵਾਦਾ ਨਹੀਂ ਅਸੀਂ ਪਾਵਾਂਗੇ ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ ਵਿੱਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੀ ਅਸੀਂ ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਆ ਜੀ ਤਾਂ ਇਹ ਪਹਿਲੀ ਗੱਲ ਆ ਕਿ 18 ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ ਚ ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਆ ਜਿਹੜਾ